ਪੰਜਾਬ ਦੇ ਹੱਕਾਂ ਤੇ ਹਮਲਾ ਕਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਦੇ ਹੱਕਾਂ ਤੇ ਹਮਲਾ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ।
ਜਿਹੜਾ ਪ- ਜਿਹੜਾ ਪ- ਜਿਹੜਾ ਪਾਣੀ ਇਹ ਇਸ ਇਸ ਦੇ ਉੱਤੇ ਸਾਰਾ ਪੰਜਾਬ ਦਾ ਹੱਕ ਹੈ ਜੀ। ਸਾਡੇ ਕੋਲ ਪਾਣੀ ਪਹਿਲਾਂ ਹੀ ਬਹੁਤ ਘੱਟ ਹੈ। ਸਾਡਾ ਜਿਹੜਾ ਹੱਕ ਹੈ, ਇਹ ਹਰਿਆਣਾ ਨੂੰ ਦੇ ਰਹੇ ਨੇ ਪਾਣੀ, ਇਹ ਬਹੁਤ ਗਲਤ ਹੈ ਜੀ। ਅਸੀਂ ਇਹਦਾ ਵਿਰੋਧ ਕਰਦੇ ਹਾਂ।
ਨੇ ਵੀ ਪਾਣੀ ਦਾ ਜਿਹੜਾ ਇਸ਼ੂ ਚੱਲ ਰਿਹਾ ਹਰਿਆਣੇ ਨਾਲ, ਤਾਂ ਹਰ ਵਾਰ ਮੋਦੀ ਸਰਕਾਰ ਦਾ ਜਿਹੜਾ ਰੁਖ ਹੈ ਪੰਜਾਬ ਨੂੰ ਲੈ ਕੇ, ਉਹ ਹਮੇਸ਼ਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਜਾਬ ਨੂੰ ਤੇ ਹਮੇਸ਼ਾ ਪੰਜਾਬ ਨਾਲ ਮਤਰੇਆ ਸਲੂਕ ਕੀਤਾ ਜਾਂਦਾ ਸੈਂਟਰ ਗਵਰਨਮੈਂਟ ਦੁਆਰਾ, ਬੀਜੇਪੀ ਸਰਕਾਰ ਦੁਆਰਾ। ਚਾਹੇ ਉਹ ਗੱਲਾਂ ਹੋਣ ਸਾਡੀ ਜੀਰੀ ਖਰੀਦਣ ਦੀਆਂ, ਚਾਹੇ ਉਹ ਗੱਲਾਂ ਹੋਣ ਸਾਡਾ ਪਾਣੀ ਦੀਆਂ, ਚਾਹੇ ਉਹ ਗੱਲਾਂ ਹੋਣ ਆਰਡੀਐਫ ਦੇ ਪੈਸੇ ਦੀਆਂ, ਹਮੇਸ਼ਾ ਪੰਜਾਬ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਜਾਂਦਾ ਹੈ ਜਿੱਦਾਂ ਇੱਕ ਮਤਰੇਈ ਮਾਂ ਸਲੂਕ ਕਰਦੀ ਹੁੰਦੀ ਹੈ। ਤਾਂ ਅਸੀਂ ਇਹਦਾ ਪੁਰਜੋਰ ਵਿਰੋਧ ਕਰ ਰਹੇ ਹਾਂ। ਔਰ ਜੇ ਬੀਜੇਪੀ ਸਰਕਾਰ ਧੱਕਾ ਕਰੂਗੀ ਤਾਂ ਆਮ ਆਦਮੀ ਪਾਰਟੀ ਔਰ ਪੰਜਾਬ ਦੇ ਲੋਕ ਅਸੀਂ ਇਕਜੁੱਟ ਆਂ, ਇੱਕ ਮੁੱਠ ਆਂ, ਅਸੀਂ ਇਸ ਤੋਂ ਵੀ ਵੱਧ ਵਿਰੋਧ ਕਰਾਂਗੇ ਔਰ ਤਿੱਖਾ ਵਿਰੋਧ ਕਰਕੇ ਚਾਹੇ ਸਾਨੂੰ ਪੂਰਾ ਪੰਜਾਬ ਜਾਮ ਕਰਨਾ ਪੈ ਜੇ, ਅਸੀਂ ਪੂਰਾ ਪੰਜਾਬ ਜਾਮ ਕਰਾਂਗੇ ਔਰ ਡਟ ਕੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ, ਮੋਦੀ ਸਰਕਾਰ ਦੀ ਨਿਖੇਧੀ ਕਰਦੇ ਹਾਂ।